ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਪਿੰਡ ਮਰੜੀ ਖੁਰਦ ਦੇ ਵਿੱਚ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਦੱਸਿਆ ਜਾ ਰਿਹਾ ਕਿ ਮੁਖਵਿੰਦਰ ਸਿੰਘ ਦੇ ਉੱਤੇ ਗੋਲੀਆਂ ਦੀ ਬਰਸਾਤ ਕਰ ਦਿੱਤੀ ਗਈ ਦੱਸਿਆ ਜਾ ਰਿਹਾ ਕਿ ਕਰੀਬ 9 ਤੋਂ ਲੈ ਕੇ 10 ਜਿਹੜੇ ਰਾਉਂਡ ਨੇ ਫਾਇਰ ਕੀਤੇ ਗਏ ਗੋਲੀਆਂ ਚਲਾਈਆਂ ਗਈਆਂ ਜਿਸ ਦੇ ਵਿੱਚੋਂ 5 ਗੋਲੀਆਂ ਮੁਖਵਿੰਦਰ ਸਿੰਘ ਦੇ ਲੱਗੀਆਂ ਜਿਸ ਤੋਂ ਬਾਅਦ ਮੁਖਵਿੰਦਰ ਸਿੰਘ ਗੰਭੀਰ ਜ਼ਖਮੀ ਹੋਇਆ ਤੇ ਉਸ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅਮ੍ਰਿਤਸਰ ਦਿਹਾਤੀ ਦੇ ਪਿੰਡ ਮਰੜੀ ਖੁਰ ਦੀਆਂ ਜਿੱਥੇ ਅੱਜ ਉਸ ਵੇਲੇ ਪੂਰਾ ਪਿੰਡ ਦਹਿਲ ਉੱਠਿਆ ਜਦੋਂ ਮੁਖਵਿੰਦਰ ਸਿੰਘ ਉੱਤੇ ਗੋਲੀਆਂ ਚਲਾਈਆਂ ਗਈਆਂ ਇਹ ਵਾਰਦਾਤ ਉਸ ਵੇਲੇ ਵਾਪਰੀ ਜਦੋਂ ਮੁਖਵਿੰਦਰ ਸਿੰਘ ਹਰ ਰੋਜ਼ ਦੀ ਤਰ੍ਹਾਂ ਆਪਣੀ ਭਤੀਜੀ ਨੂੰ ਕੱਲ ਜਾਣ ਵਾਸਤੇ ਬੱਸ ਚੜਾਉਣ ਗਿਆ ਸੀ ਜਵੇਂ ਹੀ বাস ਤੁਰਦੀ ਆ ਤਾਂ ਫਿਰ ਅਣਪਛਾਤੇ ਨੌਜਵਾਨ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਮੁਖਵਿੰਦਰ ਸਿੰਘ ਦੇ ਉੱਤੇ ਗੋਲੀਆਂ ਦੀ ਬਰਸਾਤ ਕਰ ਦਿੰਦੇ ਨੇ ਅਨੇਵਾ ਗੋਲੀਆਂ ਚਲਾਈਆਂ ਗਈਆਂ ਜਿਸ ਤੋਂ ਬਾਅਦ ਪੂਰਾ ਪਿੰਡ ਦਹਿਲ ਉੱਠਿਆ ਗੋਲੀਆਂ ਲੱਗਣ ਕਾਰਨ ਮੁਖਵਿੰਦਰ ਸਿੰਘ ਗੰਭੀਰ ਜ਼ਖਮੀ ਹੋਇਆ ਤੇ ਉਹਨਾਂ ਨੂੰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਜਾਰੀ ਹੈ ਪਰ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਹਾਲਤ ਆ ਜਿਹੜੀ ਉਹ ਗੰਭੀਰ ਬਣੀ ਹੋਈ ਹੈ ਸੋ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅੰਮ੍ਰਿਤਸਰ ਦਿਹਾਤੀ ਦੇ ਪਿੰਡ ਮਰੜੀ ਖੁਰ ਦੀਆਂ ਜਿੱਥੇ ਉਸ ਵੇਲੇ ਅੱਜ ਸਵੇਰੇ ਪੂਰਾ ਪਿੰਡ ਦਹਿਲ ਉੱਠਿਆ ਜਦੋਂ ਪਿੰਡ ਦੇ ਵਿੱਚ ਗੋਲੀਆਂ ਦੀ ਬਰਸਾਤ ਕਰ ਦਿੱਤੀ ਗਈ ਦੱਸਿਆ ਜਾ ਰਿਹਾ ਕਿ ਜਿਹੜਾ ਮੁਖਵਿੰਦਰ ਸਿੰਘ ਹੈ ਜਿਸ ਦੇ ਉੱਤੇ ਗੋਲੀਆਂ ਦੀ ਬਰਸਾਤ ਕੀਤੀ ਗਈ ਉਹ ਅਕਾਲੀ ਦਲ ਦੇ ਨਾਲ ਸਬੰਧਤ ਹੈ ਔਰ ਬਕਰਮ ਮਜੀਠੀਆ ਦਾ ਕਰੀਬੀ ਦੱਸਿਆ ਜਾ ਰਿਹਾ ਔਰ ਇਸ ਨੂੰ ਇੱਕ ਸਿਆਸੀ ਰੰਜਿਸ਼ ਵੀ ਕਿਹਾ ਜਾ ਸਕਦਾ ਹੈ ਇਸ ਮਾਮਲੇ ਨੂੰ ਕਿਉਂਕਿ ਇਸ ਤੇ ਸ਼ੱਕ ਜਤਾਇਆ ਜਾ ਰਿਹਾ ਔਰ ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪੀੜਤ ਪਰਿਵਾਰਕ ਮੈਂਬਰਾਂ ਨੇ ਅੱਗੇ ਜੋ ਜਾਣਕਾਰੀ ਦਿੱਤੀ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਉਹ ਇੱਕ ਵਾਰ ਜਾਨਾ ਭਤੀਜੀ ਨੂੰ ਢਾਉਣ ਲੈ ਜਾਂਦਾ ਸੀ ਜਾਂ ਫਿਰ ਚੌਂਕ ਦੇ ਵਿੱਚ ਗਿਆ ਤੇ ਉਹ ਕੋਈ ਉਤਲਾ ਕੇ ਵਾਪਸ ਮੁੜਿਆ ਤੇ ਉਹ ਫਿਰ ਕਿ ਉਹਨਾਂ ਨੇ ਜੇ ਮੂੰਹ ਵੱਧੇ ਮਿਲਿਆ ਨੇ ਉਹਨਾਂ ਨੇ ਬੋਲ ਨਾ ਮਾਰ ਕੇ ਕੰਮ ਕੀ ਕਰਦੇ ਸੀ ਇਹ ਖੱਟੀਬਾੜੀ ਕਰਦਾ ਹੈ ਮੁਖਵਿੰਦਰ ਕੋਈ ਪੁਰਾਣੀ ਰੰਜਿਸ ਭਾਜੀ ਹੈ ਜੀ ਪੁਰਾਣੀ ਤੇ ਮੁਖਵਿੰਦਰ ਤੋਂ ਤਰ੍ਹਾਂ ਲੱਗੇਗਾ ਜੀ ਹਾਂ ਕੋਈ ਹੈ ਕਿ ਕਿਵੇਂ ਕਿੰਨੇ ਗੋਲੀਆਂ ਲੱਗਿਆ ਬੋਲਣਾ ਦੱਸ ਦਿਆ ਨੌ ਰਾਉਂਡ ਹੋਏ ਆ ਫਿਰ ਤੇ ਪੰਜ ਲੱਗੀਆਂ ਕੁਝ ਨਹੀਂ ਮੰਗਤੀ ਕਰਦੇ ਪੁਲਿਸ ਤੋਂ ਇਨਸਾਫ ਦੀ ਮੰਗ ਹੈ ਵੀ ਜਿਹੜਾ ਕਾਰਵਾਈ ਕੀਤੀ ਤਪਦੀਸ਼ ਜਿਹੜੀ ਆ ਉਹ ਮੁਕੰਮਲ ਕੀਤੀ ਜਾ ਕੇ ਕਰਕੇ ਜਿਹੜੀ ਪੁਲਿਸ ਹੋਂ ਲੱਗੀ ਹੋਈ ਹੈ ਤਾਂ ਫਿਰ ਮੌਕੇ ਤੇ ਆਏ ਅਫਸਰ ਮਖਵਿੰਦਰ ਸਿੰਘ ਆਪਣੀ ਭਤੀਜੀ ਨੂੰ ਚੜਾਉਣ ਵਾਸਤੇ ਗਿਆ ਸੀ ਆਪਣੇ ਥਰੀ ਵਾਲ ਚੌਂਕ ਦੇ ਵਿੱਚ ਕਾਲਜ ਜਾਂਦੀ ਆ ਰੋਜ਼ ਜਾਂਦਾ ਸੀ 7 ਵਜੇ ਦੇ ਕਰੀਬ ਉੱਥੋਂ ਜੋ ਚੜਾਗੇ ਵਾਪਸ ਆ ਰਿਹਾ ਵਾ ਤੇ ਉੱਥੇ ਕੋਈ ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਤੇ ਤਿੰਨ ਜਾਣੇ ਦੱਸਦੇ ਆ ਇਹ ਮੋਟਰਸਾਈਕਲ ਤੇ ਸੀ ਇਹ ਐਕਟਵਾਟੀ ਸੀ ਅੱਛਾ ਜੀ ਕਿਹੜੇ ਵੱਲ ਆਪਸੀ ਗੋ ਮੋਟਰਸਾਈਕਲ ਤੇ ਆਏ ਕੋ ਮੋਟਰਸਾਈਕਲ ਤੇ ਆਂਦੇ ਆ ਕਿੰਨੇ ਤੋਂ ਸੀ ਤਿੰਨ ਜਾਣੇ ਸੀਗਾ ਕਿੰਨੇ ਰੌਡ ਪਾਇਰ ਹੋਏ ਤੇ ਕਿੰਨੀਆਂ ਗੋਲੀਆਂ ਲੱਗੀਆਂ ਦੱਸਣ ਮੁਤਾਬਕ 9 ਤੋਂ 10 ਦੇ ਆ ਰੌਂਡ ਐਰ ਹੋਏ ਆ ਤੇ 5 ਲੱਗੀਆਂ ਬੁੜੀਆ ਤੇ ਚੜ ਗਈ ਸੀ ਬਸੇ ਉਹਨੂੰ ਚੜਾਤਾ ਸੀ ਕੋਈ ਕਾਰਨ ਪਤਾ ਲੱਗਾ ਕਿ ਕੋਈ ਪ੍ਰਾਣੀ ਰਾਂਜੀਵਾਜੀ ਜਾਂ ਚੜਾਤਾ ਕਾਰਨ ਦਾ ਨਹੀਂ ਕੋਈ ਪਤਾ ਲੱਗਾ ਉਹ ਤੇ ਮੁਖਵਿੰਦਰ ਸਿੰਘ ਹੀ ਦੱਸ ਸਕਦਾ ਵਾ ਹੰਪੁਰ ਕੋਲੋਂ ਕੋਲਸ ਨੂੰ ਮੌਕੇ ਤੇ ਕੰਪਲੇਨਟ ਕੀਤੀ ਪੁਲਿਸ ਆਣ ਕੇ ਉਹ ਆਪਣੇ ਕਾਰਵਾਈ ਲਈ ਕਰ ਅੱਜ ਇੱਕ ਮਰੜੀ ਖੁੱਦੇ ਰਹਿਣ ਵਾਲੇ ਮੁਖਵਿੰਦਰ ਸਿੰਘ ਮੁਖਾ ਪੁੱਤਰ ਬਲਕਾਰ ਸਿੰਘ ਜੋ ਕਿ ਆਪਣੀ ਭਤੀਜੀ ਨੂੰ ਸਵੇਰੇ ਥਰਗੇਵਾਲ ਅੱਡੇ ਤੇ ਜੋ ਕਿ ਸਕੂਲ ਜਾਣ ਲਈ ਉਹਨੂੰ ਬੱਸੇ ਚੜਾਉਂ ਲਈ ਉੱਥੇ ਖੜਾ ਸੀਗਾ ਤੇ ਇਸੇ ਦਰਾਂ ਨੀ ਤਿੰਨ ਮੋਟਰਸਾਈਕਲ ਅੰਕਸ਼ਾ ਤੇ ਨੌਜਵਾਲਾ ਨੇ ਜਿਹੜਾ ਵਾ ਇਹਦੇ ਉੱਪਰ ਜਿਹੜਾ ਉਹ ਫਾਇਰ ਕੀਤਾ ਹੈ ਤੇ ਫਾਇਰ ਲੱਗਣਾ ਜਿਹੜਾ ਜਗਮੀ ਹੋ ਗਿਆ ਵਾ ਜਿਸ ਨੂੰ ਪਿੰਡ ਦੇ ਬੁੱਤ ਪਰ ਬੰਦਿਆ ਵੱਲੋਂ ਅਮਨਦੀਪ ਹਸਤਾਲ ਅਮਰਸਰ ਵਿਖੇ ਜਿਹੜਾ ਉਹ ਦਾਖਲ ਕਰਾਇਆ ਗਿਆ ਜਿੱਥੇ ਕਿ ਉਹਦਾ ਇਲਾਜ ਚੱਲ ਰਿਹਾ ਵਾ ਤੇ ਹਾਲਤ ਜਿਹੜੀ ਆ ਉਹਦੀ ਖਤਰੇ ਤੋਂ ਬਾਹਰ ਇਹ ਮੋਬਾਈਲ ਮਕਦਮਾ ਜਿਹੜਾ ਵਾ ਉਹ ਅਸੀਂ ਅ ਦਰਜ ਕਰ ਲਿਆ ਤੇ ਤਫਤੀਸ਼ ਕੀਤੀ ਜਾ ਰਹੀ ਆ ਛੇਤੀ ਜਿਹੜਾ ਵਾ ਇਹ ਦੋਸ਼ੀ ਜਿਹੜੇ ਆ ਇਸ ਲੱਖਾਂ ਦੇ ਪਿੱਛੇ ਹੋ ਮੁਢਲੀ ਤਫਤੀਸ਼ ਕੀ ਸਾਹਮਣੇ ਆਇਆ ਇਹ ਦੇਖੋ ਹਾਲ ਦੀ ਘੜੀ ਅਜੇ ਕੁਝ ਨਹੀਂ ਪਤਾ ਲੱਗ ਰਿਹਾ ਅਸੀਂ ਜਿਹੜਾ ਹੈਗਾ ਆ ਦੋਸ਼ੀ ਜਿੱਧਰੋਂ ਆਏ ਆ ਅਸੀਂ ਸਾਬ ਦੇ ਨਾਲ ਆਪਣੀ ਤਫਤੀਸ਼ ਕਰ ਰਹੇ ਆ ਟੈਕਨੀਕਲੀ ਵੀ ਤੇ ਇਹ ਇਹਨਾਂ ਦੇ ਜਿਹੜਾ ਗ੍ਰਿਫਤਾਰ ਹੋਣ ਤੇ ਜਾਏ ਤੇ ਜਿਹੜਾ ਜੋ ਇਹ ਜਿਹੜੇ ਆ ਇਹ ਜਦੋਂ ਠੀਕ ਹੋਏਗਾ ਫਿਰ ਇਹਦੀ ਪੁੱਛ ਕੇ ਉਸ ਤੋਂ ਬਾਅਦ ਹੀ ਦੱਸ ਸਕਦੇ ਫਾਇਰ ਕਿੰਨੇ ਹੋਏ ਤੇ ਕਿੰਨੇ ਲੱਗੇ ਜੀ ਇਹ ਤਕਰੀਬਨ ਤਿੰਨ ਚਾਰ ਫਾਇਰ ਜਿਹੜੇ ਆ ਉਹ ਇਹਦੇ ਟੱਚ ਹੋਏ ਆ ਮੇਨ ਕੇ ਪਾਰਟ ਦੇ ਉੱਤੇ ਨਹੀਂ ਆ ਜਿਵੇਂ ਕਿ ਨਾਲ ਰਕੜ ਕੇ ਲੱਗੇ ਹੋਏ ਆ ਇਦਾਂ ਦਾ ਹੈਗਾ पर मौके ਤੇ ਜਿਹੜਾ ਵਾ ਉਹ 7-8 ਕੋਲ ਜਿਹੜੇ ਆ ਉਹ ਬਰਬਦ ਹੋਏ ਤੇ ਕੋਈ ਉਸਰ ਸਿਆਸੀ ਪਾਰਟੀ ਨਾਲ ਵੀ ਤੱल्लुक ਰੱਖਦਾ ਸੀ ਨਹੀਂ ਜੀ ਨਹੀਂ ਇਹੋ ਜੀ ਕੋਈ ਗੱਲ ਨਹੀਂ ਆ ਹੁਣ ਇਹਨਾਂ ਦੀ ਕੀ ਦੁਸ਼ਮਣੀ ਸੀ ਜਾਂ ਕੀ ਹੋਰ ਸੀ ਇਹ ਗੱਲ ਜਦੋਂ ਇਹ ਆਪਣੇ ਠੀਕ ਹੋ ਕੇ ਆਪ ਨੂੰ ਬਿਆਨ ਦੇਊਗਾ ਫੇਰ ਗੱਲ ਸਾਹਮਣੇ ਆ ਲੋਕਾਂ ਨੇ ਕਹਿਣਾ ਕਿ ਕਾਲੀ ਦਲ ਦੇ ਨਾਲ ਸਬੰਧਤ ਸੀਗਾ ਕਾਲੀ ਆਗੂ ਸੀਗਾ ਨਹੀਂ ਜੀ ਨਹੀਂ ਨਹੀਂ ਇਹੋ ਜੀ ਕੋਈ ਗੱਲ ਨਹੀਂ ਕਾਲੀ ਦਲ ਨਾਲ ਸਬੰਧਤ ਹੁਣ ਦਾ ਮਤਲਬ ਇਹਨੂੰ ਮਾਰਨਾ ਥੋੜੀ ਹੈ ਹਾਂ ਤੇ ਬੰਦੇ ਨਹੀਂ ਉਹਨਾਂ ਦੇ ਪਿੱਛੇ ਅਸੀਂ ਲੱਗੇ ਹੋਏ ਆ ਬੜੀ ਛੇਤੀ ਇਹਦਾ ਜੱਟ ਦੱਸਿਆ ਡੀਐਸਪੀ ਇੰਦਰਜੀਤ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਜਲਦ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਔਰ ਦੌਣ ਦੱਸਦੀ ਹੈ ਕਿ ਅੰਮ੍ਰਿਤਸਰ ਦੇ ਦਿਹਾਤੀ ਦੇ ਵਿੱਚ ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਔਰ ਅਰਜਨਾਲਾ ਦੇ ਵਿੱਚ ਅੱਜ ਦਿਨ ਗੋਲੀਆਂ ਦੀ ਬਰਸਾਤਾਂ ਨੇ ਜਿਹੜੀਆਂ ਹੁੰਦੀਆਂ ਨੇ ਲਗਾਤਾਰ ਗੋਲੀਬਾਰੀ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤਾਂ ਅੱਜ ਜਿਹੜਾ ਮਰੜੀ ਖੁਰਦ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਔਰ ਅਕਾਲੀ ਦਲ ਦਾ ਹੈ ਮਖਵਿੰਦਰ ਸਿੰਘ ਹੈ ਜਿਹੜਾ ਕਰੀਬੀ ਦੱਸਿਆ ਜਾ ਰਿਹਾ ਮਜੀਠੀਆ ਦਾ ਕਰੀਬੀ ਦੱਸਿਆ ਜਾ ਰਿਹਾ ਇਸ ਤੇ ਸ਼ੱਕ ਜਤਾਈ ਜਾ ਰਹੀ ਹੈ ਇਹ ਜਤਾਇਆ ਜਾ ਰਿਹਾ ਕਿ ਇਹ ਜਿਹੜੀਆਂ ਗੋਲੀਆਂ ਨੇ ਜਿਹੜੀ ਵਾਰਦਾਤ ਹੈ ਇਹ ਸਿਆਸੀ ਜਿਹੜੀ ਕਹਿ ਸਕਦੇ ਆ ਕਿ ਮੋਟੀਵੇਟਿਡ ਹੋ ਸਕਦੀ ਹੈ ਹੈ ਸਿਆਸਤ ਦੇ ਨਾਲ ਕਿਉਂਕਿ ਮਜੀਠੀਆ ਨੇ ਜਿਹੜੇ ਉਹ ਅੱਜ ਕੱਲ੍ਹ ਜੇਲ੍ਹ ਦੇ ਵਿੱਚ ਨੇ ਔਰ ਇਹ ਮਖਵਿੰਦਰ ਸਿੰਘ ਹੈ ਜਿਹੜਾ ਇਹ ਅਕਾਲੀ ਦਲ ਦੇ ਨਾਲ ਸੰਬੰਧਿਤ ਸੀ ਔਰ ਮਜੀਠੀਆ ਦਾ ਕਰੀਬੀ ਦੱਸਿਆ ਜਾ ਰਿਹਾ